ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਊਕੇ ਕਲਾਂ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਜੀ, ਸੂਇਆ ਸਵਾਇਆ ਨਾਗਾ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪਿੰਡ ਰੌਕੇ ਕਲਾਂ ਜੀ।
ਠੀਕ ਹੈ ਜੀ।
ਨਾਮ ਜੋਗਿੰਦਰ ਸਿੰਘ।
ਤਹਿਸੀਲ ਜੀ?
ਤਹਿਸੀਲ ਨਿਹਾਲ ਸਿੰਘ ਵਾਲਾ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
7589044452।
ਠੀਕ ਹੈ, ਘਰ ਦੀ ਗਾਂ ਹੀ ਹੈ ਜੀ?
ਹਾਂਜੀ, ਇਹ ਆਪਣਾ ਘਰੇਲੂ ਪਸ਼ੂ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਪਲੂਣਾ ਜੀ, ਪਹਿਲੇ ਸੂਏ।
ਪਹਿਲੇ ਸੂਏ, ਠੀਕ ਹੈ। ਸਮਾਂ ਕਿੰਨਾ ਹੋ ਗਿਆ ਸੂਈ ਨੂੰ ਜੀ?
ਸਮਾਂ ਜੀ 11 ਤੋਂ 12 ਦਿਨ ਹੋ ਗਏ ਜੀ।
11 ਤੋਂ 12 ਦਿਨ ਹੋ ਗਏ। ਜੇਰ ਦੀ ਡਨ ਹੈ ਜੀ?
ਹਾਂਜੀ, ਡਰਨਾ ਜੀ।
ਠੀਕ ਹੈ। ਬੱਚਾ ਕੀ ਦਿੱਤਾ ਬਾਈ?
ਬੱਚਾ ਬੱਚਾ ਜੀ।
ਕਿੰਨਾ ਨੈਟ ਦੁੱਧ ਤਿਆਰ ਹੈ ਜੀ?
ਦੁੱਧ 12 ਕਿਲੋ ਹੈ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ ਹਾਂਜੀ, ਦੋ ਟਾਈਮ।
ਦੋ ਟਾਈਮ, ਚਾਰ ਟਾਈਮ ਕੋਈ ਚਵਾਈ ਕਰ ਸਕਦਾ ਜੀ?
ਹਾਂਜੀ ਹਾਂਜੀ ਹਾਂਜੀ, ਜਮਾ ਡਨ, ਪੂਰੀ ਠੰਡੀ ਸੀ।
ਥਣਾਂ ਦੀ ਡਨ ਆ ਬਾਈ? ਠੰਡੀ ਸੀਲ ਵੀ ਪੂਰੀ ਹੈ?
ਹਾਂਜੀ, ਠੀਕ ਹੈ ਜੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਪਹਿਲਾ ਸੂਈ ਹੈ ਜੀ। 11 ਤੋਂ 12 ਦਿਨ ਸਮਾਂ ਹੋ ਗਿਆ ਸੂਈ ਨੂੰ ਜੀ। ਬੱਚਾ ਮਗਰ ਵੱਛਾ ਹੈ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 12 ਕਿਲੋ ਆ। ਦੋ ਟਾਈਮ, ਚਾਰ ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੀ ਡੰਨ, ਬੇਫਿਕਰ ਹੋ ਕੇ ਆਜੋ। ਠੰਡੀ ਸੀਲ ਪੂਰੀ ਆ, ਕੱਦ ਕਾਠ ਚੰਗਾ ਜੀ, ਬਾਕੀ ਵਜਨ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਫੋਟ ਨਹੀਂ, ਸ਼ਾਂਖ ਨਹੀਂ ਕੋਈ ਜੀ। ਕੱਲਾ ਕੱਲਾ ਨਿਖੜਮਾ ਥਣ ਲੱਗਿਆ ਵਾ, ਪੂਰਾ ਹੱਥੀ ਚਵਾਈ ਵਾਲਾ। ਬਾਕੀ ਹਜੇ ਕਣਕ ਕੁਣਕ ਚੱਲਣਾ ਬਾਕੀ ਆ ਜੀ। ਦੁੱਧ ਅੱਗੇ ਤੁਹਾਡੀ ਸੇਵਾ ਦਾ, ਜਿਹੜਾ ਬਾਈ ਦੇ ਘਰੇ ਨੈਟ ਤਿਆਰ ਆ ਉਹ ਤੁਸੀਂ ਚਵਾਈ ਕਰ ਲੈਣੀ ਆ ਜੀ। ਇਧਰਲੀ ਸਾਈਡ ਤੋਂ ਵੀ ਥਣ ਚੈੱਕ ਕਰ ਸਕਦੇ ਹੋ ਜੀ। ਬਾਕੀ ਮੇਨ ਗੱਲ ਠੰਡੀ ਸੀਲ ਆ ਜੀ, ਕੱਦ ਵਜਨ ਵਾਲੀ ਆ, ਕੋਈ ਛੋਟੀ ਨਹੀਂ ਗੀ ਜੀ। ਡਿਮਾਂਡ ਕੀ ਰਹਿਣ ਵਾਲੀ ਆ ਬਾਈ ਇਹਦੀ?
ਦੱਸ ਦਿਆਂ ਜੀ। ਡਿਮਾਂਡ ਆ ਜੀ 48,000 ਰੁਪਈਆ।
ਹੋ ਜੂ ਮਾਨਤਾਨ?
ਹਾਂ, ਥੋੜ੍ਹਾ ਘਣਾ ਮਾਨ ਹੋ ਜੂਗਾ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਜੀ, 48,000 ਰੁਪਈਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਬਾਈ ਕਹਿੰਦਾ।
ਹਾਂਜੀ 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 ਹਾਂਜੀ।
ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।